ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਅਰਬਾਂ ਖਰਬਾਂ ਤਰਨਾ ਦਲ ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਚੜ੍ਹਤ ਸਿੰਘ ਜੀ, ਬੰਦੀ ਸਿੰਘ ਰਿਹਾਈ ਮੋਰਚਾ ਚੰਡੀਗੜ੍ਹ, ਦਾਸ ਗੁਰਪ੍ਰੀਤ ਸਿੰਘ ਜ਼ਿਲ੍ਹਾ jathedar ਹੁਸ਼ਿਆਰਪੁਰ ਤੇ ਬਾਬਾ ਸੁਖਵਿੰਦਰ ਸਿੰਘ ਜੀ। ਅੱਜ ਇੱਕ ਬੇਨਤੀ ਕਰਨੀ ਹੈ ਕਿ ਅਸੀਂ ਕੋਈ ਵੀ ਕਿਸੇ ਦੀ ਸੇਵਾ ਹੋਵੇ, ਕੋਈ ਵੀ ਕੰਮ ਹੋਵੇ, ਧੀਆਂ ਭੈਣਾਂ ਦਾ ਮੁੱਦਾ ਹੋਵੇ, ਕਿਸੇ ਨੂੰ ਕੋਈ ਤੰਗ ਕਰਦਾ ਹੋਵੇ ਤੇ ਅਸੀਂ ਨਾਲ ਤੁਰ ਪੈਂਦੇ ਹਾਂ ਉਹਦੇ, ਕਦੇ ਕਿਸੇ ਨੂੰ ਨਾ ਨਹੀਂ ਕਰਦੇ। ਪਰ ਇੱਕ ਬੇਨਤੀ ਆ, ਅਸੀਂ ਕਿਰਤੀ ਆ, ਮੈਂ ਵੀ ਡਰਾਈਵਰੀ ਕਰਦਾ ਤੇ ਬਾਬਾ ਜੀ ਵੀ ਡਰਾਈਵਰੀ ਕਰਦੇ ਆ, ਤੇ ਕਿੰਨਾ ਕੁ ਚਿਰ ਅਸੀਂ ਆਪਣੇ ਪੱਲਿਓਂ ਤੇਲ ਫੂਕ ਕੇ ਤੇ ਕਿੱਦਾਂ ਸਾਰੇ ਕੰਮ ਕਰ ਸਕਦੇ ਹਾਂ? ਪੈਸਾ ਅਸੀਂ ਕਿਸੇ ਤੋਂ ਮੰਗਿਆ ਕੋਈ ਨਹੀਂ, ਸਾਨੂੰ ਸ਼ਰਮ ਆਉਂਦੀ ਹੈ ਪੈਸੇ ਮੰਗਦਿਆਂ ਨੂੰ। ਪਰ ਸੰਗਤ ਦਾ ਆਪਣਾ ਫਰਜ਼ ਬਣਦਾ ਕਿ ਅਸੀਂ ਸੌ ਡੇਢ ਸੌ ਕਿਲੋਮੀਟਰ ਦੂਰ ਕਿਸੇ ਦੇ ਕੰਮ ਵਾਸਤੇ ਜਾਂਦੇ ਹਾਂ, ਕਿਸੇ ਦੀ ਹੈਲਪ ਕਰਨ ਜਾਂਦੇ ਹਾਂ, ਕਿਸੇ ਦੀ ਵੀ ਧੀ ਭੈਣ ਦੀ ਮਦਦ ਕਰਦੇ ਹਾਂ ਜਾਂ ਕੁਛ ਵੀ, ਜਾਂ ਕਿਸੇ ਧੀ ਭੈਣ ਦਾ ਸਮਾਨ ਵਾਪਸ ਕਰਾਉਂਦੇ ਹਾਂ ਸਹੁਰਿਆਂ ਕੋਲੋਂ, ਤੇ ਘੱਟੋ ਘੱਟ ਤੇਲ ਪਾਣੀ ਦਾ ਖਰਚਾ ਤੇ ਉਹਨਾਂ ਦਾ ਚਾਹੀਦਾ ਨਾ। ਸਾਨੂੰ ਕਿਹੜਾ ਕੋਈ ਫੰਡ ਦਿੰਦੀ ਹੈ ਜਾਂ ਐਸ ਜੀ ਪੀ ਸੀ ਤੇ ਜਾਂ ਹੋਰ ਕਿਤੋਂ ਸਾਨੂੰ ਕੋਈ ਬਾਹਰੋਂ ਫੰਡਿੰਗ ਹੁੰਦੀ ਹੈ ਵੀ ਅਸੀਂ ਆਪਣੇ ਕੋਲੋਂ ਖਰਚਾ ਕਰੀ ਜਾਈਏ। ਗੇੜੇ ਗੂੜੇ ਦੋ ਚਾਰ ਲਾ ਕੇ ਜਿੰਨੇ ਕੁ ਪੈਸੇ ਹੁੰਦੇ ਆ ਓਨੇ ਕੁ ਦੇ ਨਾਲ ਅਸੀਂ ਸੇਵਾ ਕਰੀ ਜਾਂਦੇ ਹਾਂ, ਤੇ ਪੱਲਿਓਂ ਅਸੀਂ ਕਿੰਨਾ ਕੁ ਚਿਰ ਸੇਵਾ ਕਰਾਂਗੇ? ਫਿਰ ਦਿਹਾੜੀ ਦੇ ਵਿੱਚ ਇੱਕ ਅੱਧਾ ਹੀ ਕੰਮ ਹੁੰਦਾ ਤੇ ਇੱਕ ਕੇਸ 'ਤੇ ਸਾਰੀ ਦਿਹਾੜੀ ਲੱਗ ਜਾਂਦੀ ਆ। ਆਪਣੇ ਕੋਲੋਂ ਤੇਲ ਫੂਕ ਕੇ ਜਾ ਕੇ ਸਾਰੇ ਕੰਮ ਕਰੀਏ। ਲੋਕ ਤੇ ਸਾਡੇ ਨਾਲ ਇੱਦਾਂ ਕਰਦੇ, ਅਸੀਂ ਇੱਕ ਇੱਕ ਪਿੰਡ 'ਚ ਝਗੜੇ ਦਾ ਫੈਸਲਾ ਕਰਾਉਣ ਗਏ ਅਸੀਂ ਘਰ ਦੇ ਵਿੱਚ ਪਰਿਵਾਰਕ ਜੀਆਂ ਦਾ, ਤੇ ਉਹ ਕਹਿੰਦੇ ਜੀ ਸਾਡੀ ਮਾਤਾ ਨੂੰ ਦੂਜੇ ਪਿੰਡ 'ਚ ਛੱਡ ਦਿਓ। ਅਸੀਂ ਉਹਨਾਂ ਨੂੰ ਪਿੰਡ ਛੱਡਣ ਗਏ, ਅਸੀਂ ਕਿਰਾਏ ਦੀ ਗੱਡੀ 'ਤੇ ਗਏ ਸੀ, ਤੇ ਮਾਤਾ ਨੇ ਇਹ ਵੀ ਨਹੀਂ ਪੁੱਛਿਆ ਵੀ ਪੁੱਤ ਕਿਰਾਇਆ ਲੈ ਲਓ ਸਾਡੇ ਕੋਲੋਂ ਜਾਂ ਕਿੱਦਾਂ। ਰਾਤ ਉਹਨਾਂ ਦੇ ਪਿੰਡ ਬਾਰਾਂ ਇੱਕ ਵਜੇ ਛੱਡ ਕੇ ਉਹਨਾਂ ਨੂੰ ਤੇ ਫਿਰ ਵਾਪਸ ਆਏ ਆ। ਉਹ ਗੱਡੀ ਵਾਲੇ ਨੂੰ ਭੇਜਿਆ ਵੀ ਛੱਡ ਦੇ, ਉਹ ਵੀ ਕਿਰਾਇਆ ਪੱਲਿਓਂ ਦਿੱਤਾ। ਤੇ ਜੇ ਕਿਸੇ ਨੂੰ ਨਾ ਕਰੀਏ ਫਿਰ ਮੂੰਹ ਫੁਲਾ ਲੈਂਦੇ ਤੇ ਨਾਰਾਜ਼ ਨਾਰਾਜ਼ ਹੋ ਜਾਂਦੇ ਆ। ਸੋ ਜਿੱਥੇ ਵੀ ਕਿਤੇ ਜੇ ਕਿਸੇ ਨੇ ਸੇਵਾ ਵਾਸਤੇ ਬੁਲਾਉਣਾ ਸਾਨੂੰ, ਭਾਈ ਕਿਸੇ ਦਾ ਕੋਈ ਝਗੜਾ ਜਾਂ ਫੈਸਲਾ ਕਰਾਉਣਾ, ਭਾਈ ਬਿਨਾਂ ਮੰਗਣ ਤੋਂ ਘੱਟੋ ਘੱਟ ਗੱਡੀਆਂ 'ਚ ਤੇਲ ਜ਼ਰੂਰ ਪਵਾ ਦਿਆ ਕਰੋ, ਕਿਉਂਕਿ ਅਸੀਂ ਕਿਰਾਏ 'ਤੇ ਗੱਡੀ ਲੈ ਕੇ ਜਾਂਦੇ ਹਾਂ, ਸਾਡੇ ਕੋਲ ਆਪਣੀਆਂ ਨਹੀਂ ਹੈਗੀਆਂ। ਸੋ ਇੰਨੀ ਕੁ ਬੇਨਤੀ ਕਰਨੀ ਹੈ, ਤੇ ਬਾਕੀ ਵੱਧ ਤੋਂ ਵੱਧ ਬਾਣੀ ਬਾਣੇ ਦੇ ਧਾਰਨੀ ਹੋਵੋ, ਸਿਮਰਨ ਕਰੋ ਵੱਧ ਤੋਂ ਵੱਧ ਜਿੰਨਾ ਹੋ ਸਕਦਾ, ਤੇ ਨਸ਼ਿਆਂ ਤੋਂ ਦੂਰ ਹੋਵੋ, ਤੇ ਬਾਕੀ ਚੜ੍ਹਦੀ ਕਲਾ 'ਚ ਰਹੋ।
ਅੰਮ੍ਰਿਤ ਛਕੋ।
ਆਪਸੀ ਪ੍ਰੇਮ ਪਿਆਰ ਇਕੱਤਰਤਾ ਜਿਹੜੀ ਗੁਰੂ ਸਾਹਿਬ ਬਖਸ਼ਿਸ਼ ਕਰਨ, ਸਾਰੀ ਕੌਮ ਨੂੰ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਤਰ ਹੋਣ ਦਾ ਬਲ ਬਖਸ਼ਣ, ਕਿਰਪਾ ਕਰਨ, ਚੜ੍ਹਦੀ ਕਲਾ ਹੋਵੇ ਕੌਮ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।